ਦੇਖੋ, ਬੜੀ ਇਲੌਜੀਕਲ ਟੌਪਿਕ ਹੈ ਪਹਿਲਾਂ ਤਾਂ Kangna Ranaut ਦਾ।
ਜੀ।
ਉਹ ਮੈਂ ਇਦਾਂ ਕਹਾਂਗਾ ਜਿਵੇਂ ਕਿ ਉਹ ਬੀਜੇਪੀ ਦੀ ਸਾਂਸਦ ਹੈ, ਦੇਖਿਆ ਜਾਵੇ ਉਹਨੂੰ ਬੀਜੇਪੀ ਦੀ ਟਿਕਟ ਮਿਲੀ, ਮੰਡੀ ਤੋਂ ਇਲੈਕਸ਼ਨ ਲੜੀ, ਮੰਡੀ ਤੋਂ ਜਿੱਤ ਗਈ।
ਬਿਲਕੁਲ।
ਉਹ ਡੈਫੀਨਿਟਲੀ Congress ਦਾ ਵਿਰੋਧ ਕਰਕੇ ਜਿੱਤੀ ਹੈ, ਹੈ ਨਾ ਜੀ? ਤੇ Congress ਦੀ ਇੱਕ ਸਾਬਕਾ ਪ੍ਰਧਾਨ ਮੰਤਰੀ ਨੂੰ ਪੋਰਟਰੇਟ ਕਰਕੇ ਕੀ ਪ੍ਰੂਵ ਕਰਨਾ ਚਾਹੁੰਦੀ ਹੈ? ਉਹ ਕੀ ਦਿਖਾਣਾ ਚਾਹੁੰਦੀ ਹੈ ਕਿ ਇੰਦਰਾ ਗਾਂਧੀ ਦਾ ਕਿਰਦਾਰ ਕਿੱਦਾਂ ਦਾ ਸੀ? ਇੰਦਰਾ ਗਾਂਧੀ ਦਾ ਕਿਰਦਾਰ ਚਲੋ ਸਿੱਖਾਂ ਨੂੰ ਤਾਂ ਪਤਾ ਹੀ ਹੈ ਕਿੱਦਾਂ ਦਾ ਸੀਗਾ, ਹੈ ਨਾ? ਹੋਰ ਤੂੰ ਕੀ ਦਿਖਾਣਾ ਚਾਹੁੰਦੀ ਹੈ? Being a BJP elected member parliament, ਤੁਸੀਂ ਕੀ ਸ਼ੋਅ ਕਰਨਾ ਚਾਹੁੰਦੇ ਹੋ ਕਿ ਬੀਜੇਪੀ ਨੂੰ ਤੁਸੀਂ ਇਦਾਂ ਕੰਟਰੋਵਰਸ਼ੀਅਲ ਮੂਵੀਜ਼ ਦੇ ਨਾਲ ਪ੍ਰਚਾਰ ਕਰ ਰਹੇ ਹੋ? ਪਹਿਲਾਂ ਤੁਹਾਡਾ ਮਨ ਦੇ ਵਿੱਚ ਕੀ ਹੈਗਾ, ਤੁਹਾਨੂੰ ਦੱਸਣਾ ਚਾਹੀਦਾ ਹੈ ਨਾ। ਦੂਜਾ, ਕਿਸਾਨ ਅੰਦੋਲਨ ਦੇ ਵਿੱਚ Kangna Ranaut ਨੇ ਕੋਈ ਮੌਕਾ ਨਹੀਂ ਛੱਡਿਆ ਜਿਹੜਾ ਕਿ ਕਿਸਾਨਾਂ ਨੂੰ ਭੰਡਣ ਦਾ। ਠੀਕ ਹੈ ਜੀ। ਅੱਜ ਉਹ ਸੋਚਦੀ ਹੈ ਕਿ ਸਿੱਖਾਂ ਦੇ ਸਟੇਟ ਦੇ ਵਿੱਚ, ਸਿੱਖ ਸਟੇਟ ਹੈ Punjab ਬੇਸਿਕਲੀ, ਹੈ ਨਾ ਜੀ, ਕਿਉਂਕਿ ਆਪਾਂ ਮੈਜੋਰਟੀ ਵਿੱਚ ਹੈ। ਸਿੱਖ ਸਟੇਟ Punjab ਦੇ ਵਿੱਚ ਉਹਦੀ ਪਿਕਚਰ ਦਾ ਵਿਰੋਧ ਨਹੀਂ ਹੋਏਗਾ। ਦੂਜੀ ਗੱਲ, ਕਿਤੇ ਨਾ ਕਿਤੇ ਕਿਉਂਕਿ ਅੱਜ ਕੱਲ ਕ੍ਰਿਟੀਕਲ ਮਾਰਕੀਟਿੰਗ ਦਾ ਵੀ ਇੱਕ ਜ਼ਮਾਨਾ ਹੈਗਾ, ਕ੍ਰਿਟਿਕਸਾਈਜ਼।
ਹਾਂ ਬਿਲਕੁਲ ਜੀ।
ਉਹ ਸੋਚਦੀ ਹੈ ਕਿ ਮੈਨੂੰ ਇੱਥੋਂ ਐਡ ਮਿਲੇਗੀ। ਪਰ ਮੈਂ ਦੱਸ ਦੇਣਾ ਚਾਹੁੰਦਾ, ਇਦਾਂ ਦਾ ਬਿਜ਼ਨਸ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ।